ਗੁਰੂ ਘਰ ਦੇ ਸਰੋਵਰ 'ਚ ਡੁੱਬਣ ਕਾਰਨ ਦੋ ਭਰਾਵਾਂ ਦੀ ਮੌਤ, ਕਿਸੇ ਦੇ ਭੋਗ ਵਿੱਚ ਆਏ ਸਨ ਗੁਰਦੁਆਰੇ। ਕੋਟਕਪੂਰਾ ਦੇ ਨੇੜਲੇ ਪਿੰਡ ਖਾਰਾ ਵਿਖੇ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ। ਇੱਥੋਂ ਦੇ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਸਰੋਵਰ 'ਚ ਡੁੱਬਣ ਕਾਰਨ ਦੋ ਚਚੇਰੇ ਭਰਾਵਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਿੰਡ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਸ ਗੁਰਦੁਆਰਾ ਸਾਹਿਬ ਵਿੱਚ ਪਿੰਡ ਨਾਲ ਸਬੰਧਤ ਇੱਕ ਪਰਿਵਾਰ ਦੇ ਘਰ ਹੋਈ ਮੌਤ ਦੇ ਸਬੰਧ ਵਿੱਚ ਪਾਠ ਦਾ ਭੋਗ ਰੱਖਿਆ ਗਿਆ ਸੀ, ਜਿਸ ਵਿੱਚ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਲ ਹੋਏ ਸਨ। ਇਸੇ ਦੌਰਾਨ ਗੁਰਦੁਆਰਾ ਸਾਹਿਬ ਵਿਖੇ ਆਏ ਇਸ ਪਿੰਡ ਦੇ ਰਹਿਣ ਵਾਲੇ ਬੱਚੇ ਗੁਰੂ ਸਰੋਵਰ ਦੇ ਨੇੜੇ ਖੜ੍ਹੇ ਸਨ ਕਿ ਇੱਕ ਬੱਚਾ ਪੈਰ ਫਿਸਲਣ ਕਾਰਨ ਸਰੋਵਰ ਵਿੱਚ ਡਿੱਗ ਗਿਆ ਅਤੇ ਉਸ ਨੂੰ ਬਚਾਉਣ ਲਈ ਸਰੋਵਰ ਵਿੱਚ ਉਤਰਿਆ ਦੂਜਾ ਬੱਚਾ ਵੀ ਡੁੱਬ ਗਿਆ। ਸੂਚਨਾ ਮਿਲਣ ਸਾਰ ਹੀ ਪਿੰਡ ਵਾਸੀਆਂ ਨੇ ਦੋਹਾਂ ਨੂੰ ਬਾਹਰ ਕੱਢਿਆ ਅਤੇ ਕੋਟਕਪੂਰਾ ਦੇ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤ ਐਲਾਨ ਕਰ ਦਿੱਤਾ।
ਪਹਿਲਾਂ ਤਾਂ ਬਈ ਬਹੁਤ ਹੀ ਦੁਖਦਾਈ ਘਟਨਾ, ਇਸ ਤੋਂ ਵੱਡਾ ਕੋਈ ਦੁੱਖ ਹੋ ਨਹੀਂ ਸਕਦਾ ਹੈਗਾ। ਦੋ ਬੱਚੇ ਚੌਦਾਂ ਚੌਦਾਂ ਸਾਲ ਦੇ, ਜਿਹੜੇ ਕਿ ਅੱਠਵੀਂ ਕਲਾਸ ਦੇ ਵਿਦਿਆਰਥੀ ਦੋਨੋਂ, ਤੇ ਦੋਨੋਂ ਗੁਰਦੁਆਰਾ ਸਾਹਿਬ ਗਏ ਸੀ ਵਿਚਾਰੇ ਮੱਥਾ ਟੇਕਣ। ਉੱਥੇ ਅੱਗੇ ਸਰੋਵਰ 'ਚ ਇਸ਼ਨਾਨ ਕਰਨ ਚਲੇ ਗਏ ਜਾਂ ਪੰਜ ਇਸ਼ਨਾਨੇ ਕਰਨ ਗਏ। ਜਿਹੜਾ ਲਵਪ੍ਰੀਤ ਆ, ਉਹਦਾ ਪੈਰ ਸਲਿੱਪ ਹੋ ਗਿਆ ਕਿਤੇ, ਜਦੋਂ ਵਿੱਚ ਡਿੱਗਿਆ ਤੇ ਹਰਮਨ ਉਹਨੂੰ ਬਚਾਉਂਦਾ ਸੀਗਾ, ਤੋ ਦੋਨੋਂ ਹੀ ਬੱਚੇ ਵਿੱਚ ਗਿਰ ਗਏ ਉਹਦੇ ਉਹਦੇ ਕਾਰਨ ਉਹਨਾਂ ਦੋਵਾਂ ਦੀ ਜਦੋਂ ਹਾਂ, ਕਬੱਡੀ ਦਾ ਪਲੇਅਰ ਸੀ ਮੁੰਡਾ ਜਿਹੜਾ ਹਰਮਨ ਆ, ਤੇ ਬਹੁਤ ਹੀ ਚੰਗੇ ਬੱਚੇ ਸੀਗੇ, ਲਾਇਕ ਬੱਚੇ ਸੀਗੇ।
ਪਲੇਅਰ ਵੀ ਸੀ ਕਬੱਡੀ?
ਬਹੁਤ ਵੱਡੀ ਦੁਖਦਾਇਕ ਘਟਨਾ ਇਹ ਕਿ ਹਾਂ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਜਿੰਨੇ ਜੋਗੇ ਹਾਂ ਜੀ।
ਕੋਈ ਮਾਲੀ ਮਦਦ ਹੋ ਸਕਦੀ ਹੈ?
ਸਾਰਾ ਪਿੰਡ ਸਾਰਾ ਨਾਲ ਖੜ੍ਹਾ ਪਰਿਵਾਰ ਦੇ।
ਕਿੰਨੀ ਉਮਰ ਕਿੰਨੀ ਕੁ ਸੀ ਬੱਚਾ?
ਚੌਦਾਂ ਚੌਦਾਂ ਸਾਲ ਸੀ ਦੋਨਾਂ ਬੱਚਿਆਂ ਦੀ ਉਮਰ।